ਜਿਹੜੀ ਕੱਲ੍ਹ ਚੋਰੀ ਦਾ ਮੁਕੱਦਮਾ ਹੋਇਆ ਜੀ, ਇਹ ਕੀ ਮਸਲਾ ਜੀ ਇਹ?
ਮੇਰਾ ਨਾਮ ਇੰਸਪੈਕਟਰ ਹਰਜੋਤ ਸਿੰਘ, SHO ਥਾਣਾ ਸਿਵਲ ਲਾਈਨ। ਮਾਨਯੋਗ ਸੀਨੀਅਰ ਕਪਤਾਨ ਪੁਲਿਸ ਬਠਿੰਡਾ ਜੀ ਦੇ ਨਿਸ਼ਾ ਨਿਰਦੇਸ਼ਾਂ ਤਹਿਤ ਸਾਨੂੰ ਪਿਛਲੇ ਸਮੇਂ ਤੋਂ ਜਿਹੜੀਆਂ ਹੈਗੀਆਂ ਚੋਰੀ ਦੀਆਂ ਜਿਹੜੀਆਂ ਘਟਨਾਵਾਂ ਬਾਰੇ ਜਿਹੜੀਆਂ ਜਾਣਕਾਰੀ ਮਿਲ ਰਹੀ ਸੀ, ਉਸ ਤਹਿਤ ਹੀ ਜਿਹੜਾ ਹੈਗਾ ਕੱਲ੍ਹ ASI Jagsir Singh ਪਾਸ ਮੁਖਬਰੀ ਹੋਈ ਸੀਗੀ ਕਿ ਸੂਰਮਾ, ਸਨੀ ਤੇ ਇੱਕ ਵਿਅਕਤੀ ਹੋਰ ਹੈ ਜਿਹੜਾ ਹੈਗਾ ਕੀ ਹੈ ਘਰਾਂ 'ਚ ਜਿਹੜੇ ਬੰਦ ਪਏ ਆ ਘਰ ਤੇ ਉਹਨਾਂ 'ਚ ਜਿਹੜੀਆਂ ਇਹ ਚੋਰੀਆਂ ਕਰਦੀਆਂ ਨੇ। ਉਸ ਤਹਿਤ ਹੀ ਜਿਹੜਾ ਹੈਗਾ ASI Jagsir Singh ਵੱਲੋਂ 100 ਨੰਬਰ ਮੁਕੱਦਮਾ ਅੰਡਰ ਸੈਕਸ਼ਨ 303 BNS ਤਹਿਤ ਦਰਜ ਕਰਕੇ ਜਿਹੜੀ ਉਹਦੀ ਤਫਤੀਸ਼ ਅਮਲ ਵਿੱਚ ਲਿਆਂਦੀ ਤੇ ਸੂਰਮਾ ਤੇ ਸਨੀ ਜਿਹੜਾ ਵਾਸੀ ਜੋਗੀ ਨਗਰ ਹੈ, ਇਹਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਪਾਸੋਂ ਚਾਰ CPU, fan ਤੇ ਹੋਰ ਜਿਹੜਾ ਹੈਗਾ ਚੋਰੀ ਦਾ ਸਮਾਨ ਬਰਾਮਦ ਕੀਤਾ ਗਿਆ ਤੇ ਜੋ ਕਿ ਇਹਨਾਂ ਦਾ ਰਿਮਾਂਡ ਹਾਸਲ ਕਰਕੇ ਹੋਰ ਵੀ ਜਿਹੜਾ ਹੈਗਾ ਚੋਰੀਆਂ ਟਰੇਸ ਹੋਣ ਦੀ ਸੰਭਾਵਨਾ ਹੈ।
ਕੋਈ ਹੋਰ ਵੀ ਮੁਕੱਦਮੇ ਦਰਜ ਹੈ ਜੀ ਇਹਨਾਂ ਤੇ?
ਇਹ ਜਿਹੜਾ ਸੂਰਮਾ ਹੈਗਾ, ਇਹ 'ਚ ਜਿਹਦਾ ਨਾਂ ਦੋਸ਼ੀ ਦਾ ਨਾਂ ਸੂਰਮਾ ਹੈ, ਤੇ ਪਹਿਲਾਂ ਵੀ ਜਿਹੜੇ ਚੋਰੀ ਦੇ ਮੁਕੱਦਮੇ ਦਰਜ ਨੇ।